ਉਸ ਟਾਈਮ ਦੇ ਲਈ ਸਾਰਾ ਭਰਿਆ ਪਿਆ ਸੀ ਹਨਾ, ਇੰਨਾ ਜ਼ਿਆਦਾ ਕਰਾਊਡ ਸੀ ਇੱਥੇ।
ਉਹ ਆ ਗਈ ਹਵੇਲੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਬਹੁਤ-ਬਹੁਤ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ ਤੇ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਇੱਕ ਹੋਰ ਵੀਡੀਓ।
ਉਹ ਆ ਗਈ ਹਵੇਲੀ।
ਤੇ ਚਲੋ ਜੀ ਕਰੀਏ ਫਿਰ ਸ਼ੁਰੂਆਤ। ਟਾਈਮ ਤਕਰੀਬਨ ਪੌਣੇ ਦੋ ਦਾ ਹੋ ਚੁੱਕਿਆ ਤੇ ਪੂਰੇ ਦੁਪਹਿਰੇ ਦੇ ਵਿੱਚ ਅਸੀਂ ਪਹੁੰਚ ਗਏ ਹਾਂ ਮੂਸੇਵਾਲਾ ਪਿੰਡ ਦੇ ਵਿੱਚ ਤੇ ਆਪਾਂ ਚੱਲੇ ਹਾਂ ਹੁਣ ਸਿੱਧੂ ਮੂਸੇਵਾਲੇ ਦੀ ਹਵੇਲੀ ਦੇ ਵੱਲ ਨੂੰ।
ਉਹ ਦਾ ਗੇਟ ਆ।
ਪਹਿਲਾਂ ਆਪਾਂ ਚੱਲਦੇ ਹਾਂ ਜਿੱਥੇ ਮਤਲਬ ਸਿੱਧੂ ਮੂਸੇਵਾਲੇ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀਗਾ, ਤੇ ਪਹਿਲਾਂ ਆਪਾਂ ਚੱਲਦੇ ਹਾਂ ਉਧਰ ਤੇ ਫਿਰ ਆਪਾਂ ਚੱਲਾਂਗੇ ਹਵੇਲੀ ਵੱਲ ਨੂੰ, ਦੇਖਦੇ ਹਾਂ ਹਵੇਲੀ ਖੁੱਲੀ ਹੋਏਗੀ ਜਾਂ ਕਿੱਦਾਂ, ਕਿਉਂਕਿ ਆਪਾਂ ਇੱਧਰ ਆਏ ਸੀ ਗੁਰਦੁਆਰਾ ਅੜੀਸਰ ਸਾਹਿਬ ਔਰ ਗੁਰਦੁਆਰਾ ਦਮਦਮਾ ਸਾਹਿਬ, ਤੁਸੀਂ ਪਿੱਛੇ ਬਲੌਗ ਦੇ ਵਿੱਚ ਦੇਖ ਲਿਆ ਹੋਣਾ ਆ। ਤੇ ਫਿਰ ਆਪਾਂ ਸੋਚਿਆ ਕਿ ਚਲੋ ਆਪਾਂ ਇੱਧਰ ਆਏ ਹੋਏ ਆ, ਜੋਬਨ ਜਿੱਦ ਕਰਨ ਲੱਗਾ ਤੇ ਆਪਾਂ ਕਿਹਾ ਕਿ ਚਲੋ ਇੱਧਰ ਦੀ ਲੰਘ ਚੱਲਦੇ ਹਾਂ, ਦੇਖ ਲੈਂਦੇ ਹਾਂ, ਅਗਰ ਹਵੇਲੀ ਖੁੱਲੀ ਹੋਈ ਆਪਾਂ ਨੂੰ ਜਾਣ ਦਿੰਦੇ ਹੋਏ ਤਾਂ ਚੱਲਾਂਗੇ। ਲਓ ਜੀ ਪਹੁੰਚ ਗਏ ਆਪਾਂ ਪਿੰਡ ਮੂਸੇ ਦੇ ਵਿੱਚ ਤੇ ਇੱਥੇ ਕੀਤਾ ਗਿਆ ਸੀ ਮੂਸੇ ਵਾਲੇ ਦਾ ਅੰਤਿਮ ਸੰਸਕਾਰ। ਤੇ ਇਸ ਟਾਈਮ ਮਤਲਬ ਇੱਧਰ ਤੁਹਾਨੂੰ ਰੋਡ ਦੇ ਉੱਪਰ ਕਾਫੀ ਸਾਰੀਆਂ ਸ਼ਾਪ ਮਿਲ ਜਾਣਗੀਆਂ, ਜਿਹਦੇ ਵਿੱਚ ਤੁਸੀਂ ਸਿੱਧੂ ਮੂਸੇਵਾਲੇ ਦੀਆਂ ਫੋਟੋਆਂ ਲੈ ਸਕਦੇ ਹੋ ਔਰ ਟੀ-ਸ਼ਰਟ ਵਗੈਰਾ ਲੈ ਸਕਦੇ ਹੋ। ਬਾਕੀ ਤੁਹਾਨੂੰ ਆ ਕੇ ਦਿਖਾਉਂਦੇ ਹਾਂ ਆਪਾਂ, ਤੇ ਪਹਿਲਾਂ ਆਪਾਂ ਚੱਲਦੇ ਹਾਂ ਅੰਦਰ। ਉਸ ਟਾਈਮ ਦੇ ਲਈ ਸਾਰਾ ਭਰਿਆ ਪਿਆ ਸੀ ਹਨਾ, ਇੰਨਾ ਜ਼ਿਆਦਾ ਕਰਾਊਡ ਸੀ ਇੱਥੇ, ਖੇਤ ਖੇਤਾਂ ਦੇ ਵਿੱਚ ਗੱਡੀਆਂ, ਲੋਕ ਬਹੁਤ ਜ਼ਿਆਦਾ ਸੀ। ਇਹ ਆ ਟਾਹਲੀ ਦਾ ਦਰਖਤ, ਇੱਥੇ ਕੀਤਾ ਗਿਆ ਸੀ ਜੀ ਮੂਸੇਵਾਲੇ ਦਾ ਅੰਤਿਮ ਸੰਸਕਾਰ। Justice for Sidhu Moosewala. ਬਹੁਤ ਦੁੱਖ ਲੱਗਦਾ ਮਨ ਨੂੰ ਸਭ ਕੁਝ ਦੇਖ ਕੇ, ਤੇ ਜਦੋਂ ਸਾਰਾ ਮਤਲਬ ਦੇਖ ਕੇ ਇੱਥੇ ਫੇਰ ਸਾਰਾ ਕੁਝ ਉਹ ਅੱਖਾਂ ਦੇ ਸਾਹਮਣੇ ਆਉਂਦਾ। ਸਾਰੇ ਬਾਉਂਡਰੀ ਕਰ ਦਿੱਤੀ ਹੈ ਇੱਧਰ। ਚਲੋ ਜੀ ਹੁਣ ਆਪਾਂ ਚੱਲਦੇ ਹਾਂ ਬਾਹਰ ਵੱਲ ਨੂੰ ਤੇ ਬਾਹਰ ਵੱਲ ਨੂੰ ਤੁਹਾਨੂੰ ਦਿਖਾਉਂਦੇ ਆ ਕਿ ਬਾਹਰ ਜਿਹੜੀਆਂ ਦੁਕਾਨਾਂ ਬਣੀਆਂ ਹੋਈਆਂ ਨੇ ਉੱਥੋਂ ਮਤਲਬ ਕੀ ਕੀ ਮਿਲਦਾ ਸਿੱਧੂ ਮੂਸੇਵਾਲੇ ਦਾ, ਜਿਹਦੇ ਵਿੱਚ ਮਤਲਬ ਮੈਨੂੰ ਖਿਆਲ ਦੇ ਵਿੱਚ ਟੀ-ਸ਼ਰਟਸ, ਕੀ ਚੈਨ ਵਗੈਰਾ ਹੋਣਗੀਆਂ। ਆਪਾਂ ਦੇਖਦੇ ਹਾਂ ਸਾਰਾ ਚੱਲ ਕੇ। ਲਓ ਜੀ ਇੱਧਰ ਬਾਹਰ ਜੋ ਦੁਕਾਨਾਂ ਨੇ ਉਹਨਾਂ ਦੇ ਉੱਪਰ ਤੁਹਾਨੂੰ ਸਿੱਧੂ ਮੂਸੇਵਾਲੇ ਦੀਆਂ ਬੜੀਆਂ ਬੜੀਆਂ ਫੋਟੋਆਂ, ਬੜੀਆਂ ਛੋਟੀਆਂ ਸਾਰੀਆਂ, ਕੀ ਚੈਨ ਤੇ ਗੱਡੀਆਂ ਦੇ ਵਿੱਚ ਲਗਾਉਣ ਦੇ ਲਈ ਹੈਂਕੀ ਵਗੈਰਾ ਸਾਰਾ ਹੀ ਮਿਲ ਜੇਗਾ।
ਕੱਪੜੇ ਵਗੈਰਾ ਮਿਲ ਜਾਣਗੇ, ਬਾਕੀ ਰੁਮਾਲਾਂ ਤੇ ਹੋਰ ਵੀ ਸਟਿੱਕਰ ਤੁਹਾਨੂੰ ਸਿੱਧੂ ਦੇ ਇੱਥੇ ਮਿਲ ਜਾਣਗੇ।
ਸਟੀਕਰ ਮਿਲ ਜਾਣਗੇ ਗੱਡੀਆਂ ਦੇ ਉੱਪਰ ਲਗਾਉਣ ਦੇ ਲਈ।
ਕੀ ਚੈਨ ਪਏ ਨੇ,
ਕੱਪ ਪਏ ਨੇ, ਛੱਲੇ ਹੋ ਗਏ ਜਿਵੇਂ ਸਿੱਧੂ ਦੇ,
ਸਾਰਾ ਹੀ ਸਿੱਧੂ ਮੂਸੇ ਵਾਲੇ ਵਾਲਾ।
ਸਾਰੇ ਹੀ ਸਿੱਧੂ ਮੂਸੇਵਾਲੇ ਰਿਲੇਟਡ ਤੁਹਾਨੂੰ ਇੱਥੇ ਮਿਲੂਗਾ।
T-shirts, cup, tractor, T-shirts, ਫੋਟੋਆਂ। ਆ ਕਿੰਨੀ ਸੋਹਣੀ ਫੋਟੋ ਹੈ ਨਾ।
ਹੂੰ, ਇਹ ਉੱਥੇ ਦੇਖ ਰਿਹਾ ਸੀ ਜੋ ਛੋਟੇ ਚ ਵੀ।
ਲਓ ਜੀ, ਇੱਥੋਂ ਆਪਾਂ ਲਈ ਆ ਇਹ ਵਾਲੀ ਕੂੜੇ ਵਾਲੇ ਵਾਲੀ ਇੱਕ ਕੀ ਫੱਟੀ। ਜੁਬੀ ਆ ਜਾ ਪੁੱਤਰ।
ਰੱਖ ਮੈਂ ਗੱਡੀ ਲੈ ਕੇ।
ਹਾਂਜੀ, ਕੋਈ ਨਹੀਂ।
ਦੇਖ ਲਓ ਗੁੱਡੇ, ਸ਼ਰਟਾਂ ਪੁੱਤਰ ਬੱਚਿਆਂ ਵਾਸਤੇ। ਆਜੋ ਭਰਾ ਜੀ, ਸ਼ਰਟਾਂ ਦੇਖ ਲਓ, ਵੱਡੀਆਂ ਛੋਟੀਆਂ ਸਾਰੀਆਂ ਆਪ ਪੈਕ
ਹਾਂਜੀ, ਲਓ ਜੀ, ਇੱਥੋਂ ਆਪਾਂ ਲਿਆ ਇੱਕ ਇਹ ਵਾਲਾ ਸਟਿੱਕਰ ਪੰਜਾਹ ਰੁਪੀਸ ਦਾ। ਚਲੋ ਹੁਣ ਆਪਾਂ ਚੱਲਦੇ ਹਾਂ ਹਵੇਲੀ ਤੇ ਦੇਖਦੇ ਹਾਂ। ਗੱਡੀ ਆ ਗਈ ਆਪਣੀ, ਅਗਰ ਆਪਾਂ ਨੂੰ ਅੰਦਰ ਜਾਣ ਦਿੱਤਾ ਤਾਂ ਦੇਖ ਕੇ ਆਵਾਂਗੇ। ਲਓ ਵੀ, ਹੁਣ ਆਪਾਂ ਚੱਲੇ ਆ ਸਿੱਧੂ ਮੂਸੇ ਵਾਲੇ ਦੀ ਹਵੇਲੀ ਵੱਲ ਨੂੰ। ਗਰਮੀ ਨੇ ਵਾਕਈ ਬੁਰਾ ਹਾਲ ਕਰ ਛੱਡਿਆ ਤੇ ਚਲੋ ਦੇਖਦੇ ਹਾਂ ਹੁਣ ਚੱਲ ਕੇ।
ਹਵੇਲੀ ਦਿਖ ਗਈ। ਵਾਓ,
ਅੱਛਾ, ਆ ਰਹੀ ਹਵੇਲੀ ਹੈ।
ਹੂੰ
ਖੁੱਲੀ ਆ।
ਇਹ ਰਹੀ ਜੀ ਸਿੱਧੂ ਮੂਸੇ ਵਾਲੇ ਦੀ ਹਵੇਲੀ। ਹਾਂ, ਅੰਦਰੋਂ ਆ ਤਾਂ ਰਹੇ ਨੇ ਸਾਰੇ।
ਪੁੱਛੇ ਜਾ ਕੇ ਜਾ ਸਕਦੇ ਆ?
ਤੇ
ਜਾਣ ਦਿੰਦੇ ਆ ਉਹ, ਹਨਾ?
ਹਾਂ, ਜਾਂਦੇ ਆ। ਹੂੰ।
ਹੂੰ ਲੈਣ ਦੇ ਦੇਣਗੇ।
ਹਵੇਲੀ ਤੋਂ ਬਸ ਥੋੜੀ ਜਿਹੀ ਦੂਰੀ ਤੇ ਉਹਦੀ ਮਤਲਬ ਉਹ ਅੰਤਿਮ ਸੰਸਕਾਰ ਹੋਇਆ ਸੀ। ਲਓ ਜੀ, ਪਹੁੰਚ ਗਏ ਆਪਾਂ ਮੂਸੇ ਵਾਲੇ ਦੀ ਹਵੇਲੀ ਤੇ ਇੱਧਰ ਸਾਰੀ ਪਾਰਕਿੰਗ ਲਈ ਜਗ੍ਹਾ ਬਣਾਈ ਹੋਈ ਆ। ਇੱਥੇ ਵੀ ਮਤਲਬ ਕਾਫੀ ਸਾਰੀਆਂ ਦੁਕਾਨਾਂ ਸਾਹਮਣੇ ਲੱਗੀਆਂ ਹੋਈਆਂ ਨੇ। ਇਹ ਹੈਗਾ ਹਵੇਲੀ ਦਾ ਮੇਨ ਗੇਟ ਤੇ ਸਾਹਮਣੇ ਦੇਖ ਸਕਦੇ ਹੋ ਤੁਸੀਂ, ਮਤਲਬ ਨਿੰਮ ਬੰਨੀ ਹੋਊ ਇਹਨਾਂ ਨੇ ਜਦੋਂ ਛੋਟੇ ਸਿੱਧੂ ਦਾ ਜਨਮ ਹੋਇਆ। ਚਲੋ ਚੱਲੀਏ। ਲਓ ਜੀ, ਇਹ ਆ ਹਵੇਲੀ ਸਿੱਧੂ ਮੂਸੇ ਵਾਲੇ ਦੀ। ਇੱਧਰ ਜਿੰਨੀ ਮਤਲਬ ਮੂਸੇ ਵਾਲੇ ਦੇ ਸਾਰੇ ਟਰੈਕਟਰ, ਗੱਡੀਆਂ ਸਾਰੇ ਉਹ ਖੜੇ ਕੀਤੇ ਹੋਏ ਆ।
ਰਾਮ ਕ੍ਰਿਸ਼ਨ।
ਸਿੱਧੂ ਮੂਸੇ ਵਾਲੇ ਦੇ ਡੌਗ।
ਇਹ ਦੋ ਗੱਡੀਆਂ ਤਾਂ ਉਹਦੀਆਂ ਉਰੇ ਹੈਗੀਆਂ ਹੀ ਨੀਗੀਆਂ। ਇੱਕ ਉਹਦੀ।
ਤੇ ਇਹ ਰਹੇ ਟਰੈਕਟਰ।
ਯਾਰ, ਇਹ ਦੇਖੋ ਟਰੈਕਟਰ ਕਿੰਨਾ ਹੈ। ਨਾ ਤੇ ਗਿਆ ਹਾਂ ਨਾ ਇਹ ਉਹਦੇ ਉਹਦੇ ਕਿਤੇ
ਇਹ ਹੈ ਜੀਪ ਤੇ ਇਹ ਹੈ ਉਹ ਥਾਰ
ਕੋਈ ਥਾਂ ਹੈ।
ਜਿਸ ਦੇ ਵਿੱਚ ਸਿੱਧੂ ਮੂਸੇਵਾਲੇ ਦੇ ਗੋਲੀਆਂ ਮਾਰੀਆਂ ਸੀ।
ਯਾਰ, ਪਾਪਾ, ਦੋ ਗੱਡੀਆਂ ਨੇ।
ਹੁਣ ਗੱਡੀਆਂ ਕਿੱਥੋਂ ਲਿਆਦਾ ਮੈਂ ਦੋ ਅੱਜ ਲੱਗੇ ਵੀ ਖੜੇ ਤੂੰ ਸਾਈਡ ਤੇ।
ਕੀ ਕਰੇਗਾ ਦਾ ਪਾਪਾ ਇੱਕ ਮੇਰੀ ਵਿੱਚ
ਸ਼ੁਭਦੀਪ ਸਿੱਧੂ ਮੂਸੇ ਪਿੰਡ ਆ ਗਿਆ, ਬੱਦਲਾਂ ਲਕੋਇਆ ਚੰਨ ਫੇਰ ਛਾ ਗਿਆ, ਮਾਪਿਆਂ ਨੂੰ ਬੜਾ ਹੀ ਪਿਆਰਾ ਲੱਗੂਗਾ, ਸਟੇਜ ਉੱਤੇ ਸਿੱਧੂ ਮੂਸੇਵਾਲਾ ਗੱਜੂਗਾ। ਚਰਨ ਕੌਰ ਮਾਂ ਖਵਾਊ ਕੁੱਟ ਚੂੜੀਆਂ, ਕਰੂ ਬਲਕੌਰ ਦੀਆਂ ਰੀਝਾਂ ਪੂਰੀਆਂ, ਹੋ ਕੇ ਦਿਨਾਂ 'ਚ ਜਵਾਨ ਵਿਹੜੇ ਵਿੱਚ ਭੱਜੂਗਾ, ਸਟੇਜ ਉੱਤੇ ਸਿੱਧੂ ਮੂਸੇਵਾਲਾ ਗੱਜੂਗਾ। ਗਾਊ ਗਾਣੇ ਨਾਲੇ ਥਾਪੀ ਵੀ ਮਾਰੂਗਾ, ਪਏ ਹੋਏ ਘਾਟਿਆਂ ਦਾ ਮੁੱਲ ਤਾਰੂਗਾ, ਲਾੜੇ ਵਾਂਗੂ ਟਿੱਬਿਆਂ ਦੇ ਵਿੱਚ ਸੱਜੂਗਾ, ਸਟੇਜ ਉੱਤੇ ਸਿੱਧੂ ਮੂਸੇਵਾਲਾ ਗੱਜੂਗਾ। ਆਖਦਾ ਝੋਟਾ ਜਿਹੜਾ ਉਨਾਹਠ ਗਿਆਰਾਂ ਨੂੰ, ਗੀਤਾਂ 'ਚ ਪਰੋਂਦਾ ਦੇਖੀ ਬੇਲੀ ਯਾਰਾਂ ਨੂੰ, ਮਹਿਫਲਾਂ ਦਾ ਰੰਗ ਵੀ ਦੁਬਾਰਾ ਵੱਜੂਗਾ, ਸਟੇਜ ਉੱਤੇ ਸਿੱਧੂ ਮੂਸੇਵਾਲਾ ਗੱਜੂਗਾ। ਲਿਖਿਆ ਸੀ ਗੀਤ ਉਹਨੇ ਮਾਂ ਤੇ ਪਾਣੀ ਦਾ, ਜੋ ਕਰਕੇ ਵਿਖਾਇਆ ਝੂਠਾ ਨਹੀਂਓ ਜਾਣੀਦਾ, ਲਿਖਦਾ ਨਾ ਭਾਲੀ ਭਲਾਈਆਣਾ ਲੱਖਾ ਰੱਜੂਗਾ, ਸਟੇਜ ਉੱਤੇ ਸਿੱਧੂ ਮੂਸੇਵਾਲਾ ਗੱਜੂਗਾ।
ਉਹਦੇ ਮਾਮੇ ਦੇ ਲੈ ਕੇ ਆਏ, ਉਹਦੇ ਮਾਮੇ ਦੇ ਆਇਆ
ਇੱਧਰ ਸਿੱਧੂ ਮੂਸੇਵਾਲੇ ਦਾ ਬਣਿਆ ਹੋਇਆ ਸਟੈਚੂ।
ਜਿੰਮ ਦਾ ਸਮਾਨ ਪਿਆ ਹੁੰਦਾ। ਆ ਗਿਆ ਨਹੀਂ ਹੈ, ਵਧੀਆ ਲੱਗ ਰਿਹਾ ਜਮਾਂ ਹੀ।
ਸਾਰਾ ਹੀ ਅਸਲੀ ਲੱਗ ਰਿਹਾ।
ਹੂੰ।
ਛੋਟੇ ਸਿੱਧੂ ਦੀ ਨਿੰਮ ਬੰਨੀ ਹੋਈ ਆ, ਦੇਖ ਇੱਧਰ, ਛੋਟੇ ਸਿੱਧੂ ਦੀ ਖੁਸ਼ੀ ਵਿੱਚ।
ਆਪਾਂ
ਹਵੇਲੀ ਦੇ ਵਿੱਚ ਮਾਤਾ ਪਿਤਾ ਨੂੰ ਮਿਲਣ ਦਾ ਸਮਾਂ ਉਹਨਾਂ ਨੇ ਸ਼ਾਮ ਦਾ ਰੱਖਿਆ ਹੋਇਆ ਤੇ ਸ਼ਾਮ ਨੂੰ ਮਿਲ ਸਕਦੇ ਹਾਂ ਆਪਾਂ। ਹਵੇਲੀ ਦੇ ਮੇਨ ਗੇਟ ਦੀ ਐਂਟਰੀ ਉੱਧਰ ਦੀ ਹੈ ਤੇ ਇੱਧਰ ਦੀ ਇਹ ਛੋਟਾ ਗੇਟ ਹੈ। ਇੱਥੋਂ ਨਿਕਲੀ ਸੀ ਸਿੱਧੂ ਮੂਸੇਵਾਲੇ ਦੀ ਥਾਰ। ਇਹ ਆ ਮੇਨ ਗੇਟ ਹਵੇਲੀ ਦਾ ਤੇ ਹਵੇਲੀ ਨੂੰ ਇਹ ਰਸਤਾ ਜਾਂਦਾ ਤੇ ਉੱਥੇ ਚੌਂਕ ਦੇ ਵਿੱਚੋਂ ਬਿਲਕੁਲ ਆਪੋਜ਼ਿਟ ਰਸਤਾ ਜਾਂਦਾ ਜਿਹੜਾ, ਤੇ ਉੱਧਰ ਬਣੀ ਹੋਈ ਹੈ ਮਤਲਬ ਜਿੱਥੇ ਸਿੱਧੂ ਮੂਸੇਵਾਲੇ ਦਾ ਸੰਸਕਾਰ ਹੋਇਆ ਸੀ। ਮੂਸੇਵਾਲੇ ਦੀ ਹਵੇਲੀ ਤੋਂ ਨਿਕਲ ਕੇ ਬਹੁਤ ਗਰਮੀ ਲੱਗੀ ਸੀ, ਪਿਆਸ ਲੱਗੀ ਸੀ, ਆਪਾਂ ਤਾਂ ਲਈ ਫਿਰ ਕੋਲਡ ਡਰਿੰਕ। ਕੋਲਡ ਡਰਿੰਕ ਪੀ ਕੇ ਹੁਣ ਥੋੜ੍ਹਾ ਜਿਹਾ ਗੱਲਬਾਤ ਕਰਨ ਜੋਗੇ ਹੋਏ ਆ, ਥੋੜੇ ਸਾਹ ਪਏ ਨੇ।
ਉਹ ਗਰਮੀ ਬਹੁਤ ਆ।
ਹੁਣ ਜੇ ਇੰਦਰਜੀਤ ਕੁਝ ਖਵਾ ਦੇਵੇ ਫਿਰ ਜ਼ਿਆਦਾ ਮਿਹਰਬਾਨੀ ਹੋਊਗੀ। ਇੱਕ ਤਾਂ ਪਿੱਛੇ ਸਾਡੇ ਆ ਨਹੀਂ ਟਿਕਣ ਦਿੰਦੇ ਹੈਗੇ, ਫੋਨ ਤੇ ਫੋਨ ਕਰੀ ਜਾਂਦੇ ਹੁੰਦੇ ਨੇ। ਤੇ ਚਲੋ ਵੀ ਹੁਣ ਘਰ ਚੱਲ ਕੇ ਸੌਣ ਦਾ ਟਾਈਮ ਆ, ਤਿੰਨ ਤਾਂ ਵੱਜ ਗਏ, ਕਹੀਂ ਸੌਈਏ ਘਰ ਚੱਲ ਕੇ। ਲਓ ਵੀ ਰਸਤੇ ਦੇ ਵਿੱਚ ਰੁਕੇ ਆਪਾਂ ਕੁਝ ਖਾਣ ਦੇ ਲਈ ਇੱਥੇ ਬਾਲਾਜੀ ਰੈਸਟੋਰੈਂਟ ਤੇ, ਦੇਖਦੇ ਹਾਂ ਅਗਰ ਆਪਾਂ ਨੂੰ ਇੱਥੇ ਕੁਝ ਮਿਲੂਗਾ ਖਾਣ ਦੇ ਲਈ। ਮੈਨੂੰ ਤਾਂ ਰੋਟੀ ਦਾ ਹੀ ਲੱਗਦਾ ਜ਼ਿਆਦਾ ਇੱਥੇ। ਫਰਮਾਇਸ਼ ਕੀਤੀ ਹੈ ਦਹੀਂ ਭੱਲੇ, ਟਿੱਕੀ ਔਰ ਚਾਟ ਪਾਪੜੀ ਦੀ। ਗਿਆ ਅੰਮ੍ਰਿਤ ਅੰਦਰ, ਦੇਖਦੇ ਹਾਂ ਹੁਣ।
ਚਲੋ, ਕੀ ਬਣਦਾ? ਚਮਚਾ ਮੈਨੂੰ ਦੇ
ਆ ਦੇਖੋ
ਲਓ ਵੀ
ਦੀ, ਡੋਲ ਨਾ ਦੇ
ਸਾਡੇ।
ਆ ਗਈ ਆਪਣੀ ਟਿੱਕੀ।
ਯਾਰ।
ਮੈਂ ਦੋਨੋਂ ਦੇ ਆ ਉਹ ਪਿਆ, ਉਹ
ਚਮਚਾ ਦੇ ਮੈਨੂੰ।
ਇੱਧਰ ਚਮਚੇ ਪਿੱਛੇ ਲੜ ਪਏ।
ਵਾਲਾ ਖਾ ਲਓ।
ਚਮਚਿਆਂ ਨੇ ਤਾਂ ਸਾਰੀ ਮੈਂ ਕਹਿੰਦੀ ਉਹ ਕਰਾਈ ਹੋਈ ਹੈ, ਲੜਾਈ ਕਰਾਈ ਹੋਈ ਹੈ ਚਮਚਿਆਂ ਨੇ ਤਾਂ।
ਮੈਂ ਦੋ ਦੋ ਚਮਚੇ ਲੈ ਲਏ।
ਇੰਦਰਜੀਤ ਨੇ ਮੰਗਾਇਆ, ਕੀ ਮੰਗਾਇਆ? ਦਹੀਂ ਭੱਲੇ? ਨਹੀਂ, ਚਾਟ ਪਾਪੜੀ।
ਆ ਵੀ
ਅੰਮ੍ਰਿਤ ਨੇ ਮੰਗਾਇਆ ਦਹੀਂ ਭੱਲੇ। ਖੁੱਲ ਗਏ? ਚਮਚਾ ਦੇ ਦਿਓ ਯਾਰ। ਜੀ ਆਪਾਂ ਆ ਗਏ ਵਾਪਸ ਤੇ ਵਾਪਸ ਤਕਰੀਬਨ ਮੇਰੇ ਖਿਆਲ ਦੇ ਵਿੱਚ ਚਾਰ ਸਵਾ ਕੁ ਚਾਰ ਆਪਾਂ ਵਾਪਸ ਘਰ ਪਹੁੰਚ ਗਏ ਸੀਗੇ ਤੇ ਹੁਣ ਟਾਈਮ ਛੇ ਵੱਜ ਚੁੱਕੇ ਨੇ। ਤੇ ਫਿਰ ਆਪਾਂ ਨੇ ਪਾਣੀ ਧਾਣੀ ਪੀਤਾ ਤੇ ਥੋੜ੍ਹਾ ਜਿਹਾ ਰਿਲੈਕਸ ਹੋਏ ਕਿਉਂਕਿ ਬਈ ਬਾਹਰ ਬਹੁਤ ਜ਼ਿਆਦਾ ਗਰਮੀ ਹੈ। ਹੁਣ ਮੈਂ ਤਾਂ ਸਿੱਧਾ ਉੱਪਰ ਹੀ ਆ ਗਈ ਫਿਰ ਪੰਜ ਦਸ ਮਿੰਟ ਨੀਚੇ ਖੜ੍ਹ ਕੇ ਕਿ ਚਲੋ ਉੱਪਰ ਚੱਲਦੇ ਹਾਂ, ਏਸੀ ਲਗਾ ਕੇ ਬੈਠੀਏ। ਤੇ ਰਾਤ ਨੂੰ ਹੁਣ ਆਪਾਂ ਸਵੀਮਿੰਗ ਪੂਲ ਜਿਹੜਾ ਲੈ ਕੇ ਆਂਦਾ ਉਹਨੂੰ ਭਰਦੇ ਹਾਂ ਪਾਣੀ ਦਾ ਤੇ ਘੰਟੇ ਕੁ ਲਈ ਉਹਦੇ ਵਿੱਚ ਬੈਠਦੇ ਹਾਂ ਆਰਾਮ ਨਾਲ, ਰਿਲੈਕਸ ਹੁੰਦੇ ਹਾਂ, ਸਾਰੇ ਜਾਣੇ ਇੰਜੋਏ ਕਰਦੇ ਹਾਂ ਕਿਉਂਕਿ ਅਸੀਂ ਮਤਲਬ ਡੇਲੀ ਨਹੀਂ ਉਹ ਪੂਲ ਆਪਾਂ ਭਰਦੇ ਆ ਕਿਉਂਕਿ ਪਾਣੀ ਦੀ ਇੰਨੀ ਵੇਸਟੇਜ ਵੀ ਉਹ ਨਹੀਂ ਹੈਗੀ ਤੇ ਕਰ ਨਹੀਂ ਸਕਦੇ ਆਪਾਂ। ਤੇ ਆਪਾਂ ਫਿਰ ਗਾਹਾਂ ਕੀ ਮੈਸੇਜ ਦੇਵਾਂਗੇ ਅਗਰ ਆਪਾਂ ਇੰਨੀ ਵੇਸਟ ਕਰਨ ਲੱਗੇ ਪਾਣੀ, ਕਾਫੀ ਜ਼ਿਆਦਾ ਪਾਣੀ ਪੈਂਦਾ ਹੈ ਉਹਦੇ ਵਿੱਚ।
ਤੇ ਜਿੱਦਾਂ ਅਸੀਂ ਅੱਜ ਭਰ ਲਿਆ, ਫਿਰ ਉਹ ਮਤਲਬ ਸਾਡਾ ਦੋ ਦਿਨ ਦੇ ਲਈ ਪਾਣੀ ਉਹ ਬੂਟਿਆਂ ਨੂੰ ਜਾਈ ਜਾਂਦਾ ਹੁੰਦਾ। ਦੋ ਜਾਂ ਤਿੰਨ, ਤਿੰਨ ਦਿਨ ਲੰਘ ਗਏ ਨਾ ਹੁਣ ਆਪਣੇ, ਤੇ ਤਿੰਨ ਦਿਨ ਅਸੀਂ ਭਰਿਆ ਨਹੀਂ ਹੈਗਾ।
ਹੂੰ। ਸੈਚਰਡੇ ਨੂੰ ਕੀਤਾ ਸੀਗਾ ਮੇਰੇ ਹਿਸਾਬ ਨਾਲ।
ਸੈਟਰਡੇ, ਹਾਂ, ਸੰਡੇ, ਮੰਡੇ, ਟਿਊਜ਼ਡੇ, ਅੱਜ ਟਿਊਜ਼ਡੇ ਆ।
ਹਾਂ, ਸੈਚਰਡੇ।
ਓਕੇ, ਸਾਡੇ ਤਿੰਨ ਦਿਨ ਉਹ ਬੂਟਿਆਂ ਨੂੰ ਪਿਆ ਸਾਰਾ ਪਾਣੀ, ਤੇ ਪਾਣੀ ਵੇਸਟ ਨਹੀਂ ਕੀਤਾ ਹੈਗਾ ਆਪਾਂ ਨੇ ਉਹ, ਕਿਉਂਕਿ ਬੂਟਿਆਂ ਨੂੰ ਵੈਸੇ ਵੀ ਆਪਾਂ ਟੈਪ ਦੇ ਥਰੂ ਡਾਇਰੈਕਟਲੀ ਪਾਉਣਾ ਹੀ ਹੁੰਦਾ। ਤਿੰਨ ਦਿਨ ਉਹ ਪਾਣੀ ਸਾਰਾ ਆਪਾਂ ਬੂਟਿਆਂ ਨੂੰ ਪਾਇਆ ਤੇ ਪਾਣੀ ਵੇਸਟ ਬਿਲਕੁਲ ਨਹੀਂ ਕਰਨਾ ਹੈਗਾ। ਸੋ ਜੇ ਆਪਾਂ ਹੀ ਪਾਣੀ ਵੇਸਟ ਕਰਨ ਲੱਗੇ, ਆਪਾਂ ਬੱਚਿਆਂ ਨੂੰ ਆਪਣੇ ਨੂੰ ਕੀ ਮੈਸੇਜ ਦੇਵਾਂਗੇ? ਅੱਜ ਵੀ ਫਿਰ ਮੈਂ ਸੋਚਿਆ ਕਿ ਬੱਚਿਆਂ ਦੇ ਕੱਲ੍ਹ ਹੈੱਡ ਵਾਸ਼ ਕਰਨੇ ਆ ਕੱਲ੍ਹ ਨੂੰ ਮੈਂ, ਤੇ ਅੱਜ ਚਲੋ ਉਹਦੇ ਵਿੱਚ ਨਹਾ ਲੈਣਗੇ, ਤੇ ਫਿਰ ਜਦ ਨੂੰ ਫਿਰ ਹੈੱਡ ਵਾਸ਼ ਕਰਨੇ ਹੋਇਆ ਕਰਨਗੇ, ਫਿਰ ਆਪਾਂ ਨਵਾ ਦੇਣੇ ਨੇ। ਤੇ ਕਿਉਂਕਿ ਬੱਚੇ ਨਹਾਉਂਦੇ ਕਰਦੇ ਆਪਦੇ ਵੀ ਵਾਲ ਜਿਹੜੇ ਹੈਗੇ ਨੇ ਗਿੱਲੇ ਕਰੇ ਲੈਂਦੇ, ਤੇ ਗਰਮੀ ਦੇ ਵਿੱਚ ਫਿਰ ਚਿਪ ਚਿਪ ਆਉਂਦਾ ਸਿਰ ਵਧੀਆ ਨਹੀਂ ਲੱਗਦਾ। ਸੋ ਚਲੋ ਜੀ, ਫਿਰ ਇਸ ਦੇ ਨਾਲ ਹੀ ਅੱਜ ਦੀ ਵੀਡੀਓ ਦੀ ਆਪਾਂ ਇੱਥੇ ਹੀ ਐਂਡਿੰਗ ਕਰਦੇ ਹਾਂ ਤੇ ਮਿਲਦੇ ਹਾਂ ਫਿਰ ਕੱਲ੍ਹ ਇੱਕ ਨਵੀਂ ਵੀਡੀਓ ਦੇ ਵਿੱਚ। ਸੋ ਬਣੇ ਰਹੋ ਜੀ ਸਾਡੇ ਚੈਨਲ ਦੇ ਉੱਪਰ, ਇਸੇ ਤਰ੍ਹਾਂ ਆਪਣਾ ਪਿਆਰ ਦਿੰਦੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ।